ਵੀਡੀਓ ਦੇਖਣ ਵਾਲੀ ਆ ਆਪਣੀ ਖੇਤੀ ਨਾਲ ਜੁੜੀ ਵੀ ਵੀਡੀਓ ਆ ਕੈਨੇਡਾ ਤੋਂ ਆ, ਕਿਵੇਂ ਇਹ ਤੂੜੀ ਤਿਆਰ ਕਰਦੇ ਹੈਗੇ ਡੰਗਰਾਂ ਵਾਸਤੇ, ਕਿਹੋ ਜਿਹੀ ਇਹਨਾਂ ਦੀ ਮਸ਼ੀਨਰੀ ਆ ਅਤੇ ਕਿਵੇਂ ਸਟੈਪ ਬਾਏ ਸਟੈਪ ਕਿਵੇਂ ਇਹਨਾਂ ਦੇ ਕੰਮ ਹੁੰਦੇ ਨੇ, ਅਤੇ ਸਕਿੱਪ ਨਾ ਕਰਨਾ। ਅਤੇ ਤੁਸੀਂ ਦੇਖ ਸਕਦੇ ਹੋ ਇਹ ਹੁਣ ਤੂੜੀ ਬਣ ਰਹੀ ਹੈਗੀ। ਇਹ ਨਿਊ ਹੋਲੈਂਡ ਦੀ ਮਸ਼ੀਨ ਆ ਜਿਹੜਾ ਰੀਪਰ ਆ ਜਿਹੜਾ ਤੂੜੀ ਬਣਾ ਰਿਹਾ ਹੈਗਾ, ਅਤੇ ਇਹਨੂੰ ਖਿੱਚਣ ਵਾਲਾ ਹੈਗਾ ਫੈਂਡਰ ਟਰੈਕਟਰ। ਇਹ 400 ਪਲੱਸ ਪਾਵਰ ਦਾ, 420 ਪਾਵਰ ਦਾ ਟਰੈਕਟਰ ਹੈਗਾ ਜਿਹੜਾ ਇਹਦੀ ਖਿਚਾਈ ਕਰਦਾ ਹੈਗਾ। ਅਤੇ ਅੱਗੇ ਤੁਸੀਂ ਦੇਖ ਸਕਦੇ ਹੋਗੇ ਇਹ ਸਭ ਤੋਂ ਪਹਿਲਾਂ ਨਾ ਵੱਢ ਕੇ ਪਾਲਾਂ ਲਾ ਲੈਂਦੇ ਆ। ਇਹ ਸੀਗਾ ਮਿਕਸਚਰ ਖੰਡਿਆਇਆ ਵਾ ਖੇਤ 'ਚ ਜਿਹੜਾ ਸੀਗਾ ਮਿਕਸਚਰ ਸੀਗਾ, ਜਿਹੜਾ ਇਹ ਸੀਗਾ ਮਟਰ, ਜਿਉਂ, ਜਮੀ, ਕਣਕ ਅਤੇ ਇੱਕ ਕੋਈ ਹੋਰ ਵੀ ਫਸਲ ਐਡ ਕਰੀ ਵੀ ਸੀਗੀ। ਇਹ ਸਾਰੇ ਕਾਸੇ ਦਾ ਸੀਗਾ ਮਿਕਸਚਰ, ਉਹਦੀਆਂ ਵੱਢ ਕੇ ਪਾਲਾਂ ਲਾ ਲਈਆਂ। ਉਹ ਤੋਂ ਬਾਅਦ ਸੁੱਕਣ ਤੋਂ ਬਾਅਦ ਉਹਦੀ ਤੂੜੀ ਤਿਆਰ ਕਰੀ ਜਾ ਸਕਦੀ ਸੀ। ਸਪੈਸ਼ਲੀ ਇਹਨਾਂ ਦੀ ਟਰਾਲੀ ਦੇਖੋ ਕਿਹੋ ਜਿਹੀ ਆ, ਜਿਵੇਂ ਹਾਥੀ ਟਾਈਪ ਜੀ, ਬਹੁਤ ਵੱਡੀ। ਇਹ ਟਰਾਲੀ 'ਚ ਜਿਹੜੀਆਂ ਸੀਗੀਆਂ ਦੋ ਕਨਵੇਅਰ ਬੈਲਟਾਂ ਸੀ, ਇਹਦੇ ਵਿੱਚ ਮਟੀਰੀਅਲ ਪਹਿਲਾਂ ਲੋਡ ਹੋ ਜਾਂਦਾ ਅਤੇ ਉਸ ਤੋਂ ਬਾਅਦ ਇਹ ਟਰੱਕ ਬਰਾਬਰ ਆ ਕੇ ਤੁਸੀਂ ਦੇਖ ਸਕਦੇ ਹੋ ਉਹ 'ਚ ਅਨਲੋਡ ਹੋ ਜਾਂਦਾ। ਅਤੇ ਫਿਰ ਉਹ ਤੋਂ ਬਾਅਦ ਮੇਰੇ ਨਾਲ ਬੈਠਾ ਬੰਦੇ ਦੇ ਜਾ ਕੇ ਟਰੈਕਟਰ 'ਚ, ਬਹੁਤ ਵਧੀਆ ਸੁਭਾਅ ਦਾ ਗੋਰਾ ਸੀਗਾ, ਅਤੇ ਉਹਨਾਂ ਗੱਲਾਂ ਚੱਲੀਆਂ ਆਪਣੀ ਅਤੇ ਪੰਜਾਬ ਦੀ ਖੇਤੀ ਦੇ ਜਿਹੜੇ ਫਰਕ ਹੈਗਾ, ਜ਼ਮੀਨ ਦੇ ਰੇਟਾਂ ਦਾ ਫਰਕ ਆ, ਜਾਂ ਜਿਵੇਂ ਕਹਿ ਲਓ ਕੈਨੇਡਾ 'ਚ ਖੇਤਾਂ ਨੂੰ ਪਾਣੀ ਨਹੀਂ ਲੱਗਦਾ ਹੈਗਾ ਹੈ ਨਾ, ਮੀਂਹ ਦੇ ਆਸਰੇ ਫਸਲਾਂ ਜਿਹੜੀਆਂ ਹੋ ਜਾਂਦੀਆਂ ਠੀਕ ਆ, ਅਤੇ ਖੇਤ ਵੀ ਉੱਚੇ ਨੀਵੇਂ ਆ। ਅਤੇ ਬਾਕੀ ਜਿਹੜਾ ਬੰਦਾ ਸੀ ਕਿਰਾਏ 'ਤੇ ਤੂੜੀ ਬਣਾਉਣ ਆਇਆ ਵਾ ਸੀਗਾ, ਇਹਦਾ ਖੇਤ ਆਪਦਾ ਨਹੀਂ ਸੀਗਾ, ਆਪ ਇਹ ਕਹਿੰਦਾ ਮੈਂ ਗਾਈਆਂ ਪਾਲਦਾ ਅਤੇ ਜਿਉਂ ਲਾਉਂਦਾ ਗਾ ਆਪਦੇ ਫਸਲ। ਐਤਕੀ ਕਹਿੰਦਾ ਮੈਂ ਜਿਉਂ ਲਾਏ ਸੀ ਅਤੇ ਇੱਥੇ ਕਹਿੰਦਾ ਪ੍ਰਾਈਵੇਟ ਖਰੀਦ ਹੋਣ ਕਰਕੇ ਕੋਈ ਰੇਟ ਪੱਕਾ ਮਿਲਦਾ ਨਹੀਂ। ਕਹਿੰਦਾ ਜਿਹੜੇ ਮੇਰੇ ਜਿਉਂ ਲਾਏ ਸੀਗੇ ਉਹ ਜਿਹੜਾ ਉਹਨਾਂ ਦਾ ਸੈਂਪਲ ਸੀਗਾ ਬੀਅਰ ਵਾਲਿਆਂ ਨਾਲ ਮੈਚ ਨਹੀਂ ਕਰ ਸਕਿਆ, ਤਾਂ ਉਹ ਸਾਰੀ ਜਿਹੜੇ ਜਿਉਂ ਸੀਗੇ ਉਹ ਵੇਸਟੇਜ ਚਲੀ ਗਈ। ਅਤੇ ਕਹਿੰਦਾ ਕੁਛ ਨਹੀਂ ਵੱਟਿਆ ਗਿਆ, ਸਾਰੇ ਡੰਗਰਾਂ ਨੂੰ ਹੀ ਪਾਉਣ ਵਾਲੇ ਰਹਿ ਗਏ।
ਮਸ਼ੀਨ ਦਿਖਾਉਣੇ ਆ, ਕੈਨੇਡਾ ਦੀ ਤੂੜੀ ਵਾਲੀ ਮਸ਼ੀਨ ਆ ਇਹ। ਤੇ ਮਸ਼ੀਨ ਆਉਂਦੀ ਆ, ਉਦੋਂ ਪਹਿਲਾਂ ਤੁਹਾਨੂੰ ਦਿਖਾਉਣੇ ਜਿਹੜਾ ਜਿਵੇਂ ਆਪਣੇ ਕੋਲੇ ਹੁੰਦੀ ਆ ਜਿਹੜਾ ਕਣਕ ਦਾ ਟਾਂਗਰ, ਉਹਦੀ ਤੂੜੀ ਹੁੰਦੀ ਆ। ਇਹਨਾਂ ਕੋਲੇ ਹੈਗੇ ਆ ਮਟਰ ਤੇ ਕਣਕ, ਜਮੀ, ਇਹ ਸਾਰੀ ਚੀਜ਼ ਦਾ ਮਿਕਸਰ ਆ। ਇਹ ਮਤਲਬ ਬਿਜਾਈ ਨਹੀਂ ਕਰੀ ਵੀ ਲੱਗਦੀ, ਉਹ ਬਿਜਾਈ ਕਰੀ ਵੀ ਲੱਗਦੀ ਆ, ਸਾਰੇ ਕਹਿੰਦਾ ਛਿੱਟਾ ਇਕੱਠਾ ਦਿੱਤਾ ਵਾ ਲੱਗਦਾ। ਤੇ ਉਹ ਭਾਈ ਦੀ ਮਸ਼ੀਨ 'ਚ ਕੋਈ ਦਿੱਕਤ ਆ ਗਈ ਲੱਗਦਾ, ਖੜ ਗਿਆ, ਉਹ ਟਾਂਗਰ ਇਕੱਠਾ ਹੋ ਗਿਆ, ਆਪਣੇ ਵਾਲਾ ਕੰਮ ਹੋ ਗਿਆ, ਜਿਵੇਂ ਆਪਣੇ ਰੀਲ 'ਚ ਫਸ ਜਾਂਦਾ ਹੁੰਦਾ, ਉਹ ਕੰਮ ਹੋ ਗਿਆ। ਮੈਂ ਮਾੜਾ ਜਿਹਾ ਨੇੜੇ ਜਾਂਦਾ ਬਾਈ ਦੇ।